ਹਰੀ ਮਾਤਾ ਹਰੀ ਮਾਤਾ ਅਭਾਗ ਹੋਵੇ ਹੈ ਪਿੰਡ ਰਾਮਾ ਵਾਲੇ ਸਿਕਯੂ ਫਾਊਂਡੇਸ਼ਨ ਜਿਨ੍ਹਾਂ ਵੱਲੋਂ ਅੱਜ ਸਾਡੇ ਨਾਲ ਖੜੇ ਹੋ ਕੇ ਸਿੰਘ ਸਾਹਿਬਾਂ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਨਾਲ ਸਾਡੇ ਕੋਲ ਜਿਹੜੀਆਂ ਮਾਫੀ ਨਾਮੇ ਦੀ ਵੀਡੀਓ ਪਾਣੀ ਪਾਦੀਆਂ ਹਨ ਇਹ ਆਪ ਜੀ ਵੀ ਦਿਖਾ ਰਹੇ ਆ ਵੀ ਜੋ ਹਰ ਸਾਲ ਮਾਫੀ ਮੰਗ ਤੇ ਅਸੀਂ ਇਹੇ ਵਿਸ਼ਵਾਸ ਕਰਾਂਗੇ ਸਿੰਘ ਸਾਹਿਬਾਂ ਅਗੇ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਬੰਦੀ ਕਾਰਵਾਈ ਗੁਰਦੁਆਰਾ ਸਾਹਿਬੇ ਤੋਂ ਰੱਖਿਆ ਸੰਗਤ ਦਾ ਤੇ ਅਸੀਂ ਸਿੰਘ ਸਾਹਿਬਾਂ ਨੂੰ ਕਰਾਂਗੇ 27 ਤਰੀਕ ਤੱਕ ਵੀ ਉਹਨਾਂ ਤੇ ਬੰਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਜਿੰਦਰ ਸਿੰਘ ਖਾਲਸਾ ਜੀ ਆਪਣਾ ਨਾਮ ਹੈ ਜੀ ਪਾਣੀਪਤੋਂ ਤੇ ਆਪਾਂ ਸਿੰਘ ਸਾਬਾ ਕੋਲ ਅਸੀਂ ਪਹੁੰਚੇ ਹਾਂ ਤੇ ਜੋ ਪਾਣੀਪਤ ਦੇ ਵਿੱਚ ਜੋ ਵਕ ਵਕਸਤਾਨਾਂ ਤੇ ਗੁਰੂ ਗ੍ਰੰਥ ਸਾਹਿਬਹਾਰਾ ਦੀਆਂ ਇੱਕ ਪਖੰਡੀ ਸਾਧ ਵੱਲੋਂ ਜਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇੱਕ ਮਰਿਆਦਾ ਤੋਂ ਉਲਟ ਜੋ ਕੰਮ ਕੀਤੇ ਜਾ ਰਿਹਾ ਹਰ ਸਾਲ ਜੋ ਮਰਿਆਦਾ ਤੋਂ ਉਲਟ ਕੰਮ ਹੁੰਦੇ ਆ ਸਾਡੇ ਕੋਲ ਆਵਾਜ਼ ਉਠਾਈ ਜਾਂਦੀ ਆ ਜੋ ਉੱਥੇ ਦੀ ਕੁਝ ਕਮੇਟੀਆਂ ਜੋ ਉਹਨਾਂ ਨਾਲ ਰਲੀਆਂ ਹੋਈਆਂ ਹਨ ਸਾਡੇ ਨਾਲ ਖੜੇ ਹੋਣ ਦੀ ਬਜਾਏ ਸਾਨੂੰ ਕਹਿੰਦੀਆਂ ਨੇ ਵੀ ਤੁਸੀਂ ਪਾਣੀਪਤ ਦਾ ਮੂਲ ਖਰਾਬ ਕਰ ਰਹੇ ਹੋ ਤੇ ਸਾਧ ਸੰਗਤ ਜਿਹੜੇ ਹਰ ਸਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਗੱਦੀਆਂ ਲਾ ਕੇ ਬੈਠਦੇ ਹਨ ਮੌਲ ਉਹ ਖਰਾਬ ਕਰਦੇ ਹਨ ਨਾ ਕਿ ਅਸੀਂ ਕਰਦੇ ਆ ਅਸੀਂ ਉਹਨਾਂ ਨੂੰ ਜਾ ਕੇ ਦੰਦਿਆਂ ਵੀ ਜੋ ਆਲਤਖ ਸਾਹਿਬ ਦੀ ਜੋ ਮਰਿਆਦਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਤੇ ਕਿਸੇ ਨੂੰ ਗੱਦੀ ਲਾ ਕੇ ਬਹਿਣ ਦੀ ਹਮਾਇਤ ਨਹੀਂ ਦਿੱਤੀ ਜਾ ਸਕਦੀ ਨਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਤਰੀਕੇ ਦਾ ਪ੍ਰਕਾਸ਼ ਹੋ ਸਕਦਾ ਜਦ ਦਸਮ ਗ੍ਰੰਥ ਨੂੰ ਵੀ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ ਮਰਿਆਦਾ ਦੇ ਵਿੱਚ ਲਿਖਿਆ ਤੇ ਫਿਰ ਜਿਹੜੇ ਦੇਵੀ ਦੇਵਤਿਆਂ ਦੇ ਜਿਹੜੇ ਹਿੰਦੂ ਧਰਮਾਂ ਦੇ ਜਿਹੜੇ ਗ੍ਰੰਥ ਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿ ਅਸੀਂ ਪ੍ਰਕਾਸ਼ ਕਰਨ ਦੇ ਸਕਦੇ ਹਾਂ ਅੱਛਾ ਇਹਦੇ ਖਲਾਸ ਤੁਸੀਂ ਪਾਣੀਪਦ ਪ੍ਰਸ਼ਾਸਨ ਨੂੰ ਪਿਆ ਹੋਵੇ ਜਾਂ ਆਪਣੇ ਸਿੱਧਾਂ ਨੂੰ ਅਸੀਂ ਕਈ ਸਾਲਾਂ ਤੋਂ ਅਸੀਂ 2010 ਤੋਂ ਜੀ ਇਸ ਮਸਲੇ ਦੇ ਉੱਤੇ ਅਸੀਂ ਬੋਲ ਰਹੇ ਹਾਂ ਪਰ ਸਾਡੀ ਅੱਜ ਤੱਕ ਸੁਣਵਾਈ ਨਹੀਂ ਜਦੋਂ ਵੀ ਅਸੀਂ ਖੜੇ ਹੁੰਨੇ ਹਾਂ ਸਾਨੂੰ ਜਾਂ ਪੁਲਿਸ ਰਾਈ ਸਾਨੂੰ ਪੇਸ਼ ਕਰਾ ਦਿੰਦੇ ਹਨ ਜਾਂ ਕਿਸੇ ਨਾ ਕਿਸੇ ਰਾਈ ਸਾਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਾਰਨ ਇਹੀ ਹੈ ਜੀ ਵੀ ਮੋਹਨਾਂ ਖਰਾਬ ਹੋਵੇ ਵੀ ਜਿਹੜੀ ਗੋਲਕਾਂ ਦਾ ਚੱਕਰ ਹੈ ਸਾਰਾ ਦੱਸੀ ਜਾਏ ਵੀ ਜੋ ਭਾਈ ਜਰਾ ਉਹ ਖਤਮ ਨਾ ਹੋਏ ਪਰ ਜਿਹੜੇ ਸਾਡੇ ਗੁਰੂ ਸਾਹਿਬਾਂ ਦੀਆਂ ਧੜੀਆਂ ਡਾ ਰਹੇ ਹਨ ਮਾਫੀ ਮੰਗ ਕੇ 2024 ਦੇ ਵਿੱਚ ਵੀ ਇਹਨਾਂ ਨੇ ਮਾਫੀ ਮੰਗੀ 23 ਦੇ ਵਿੱਚ ਵੀ ਮਾਫੀ ਮੰਗੀ ਇਸ ਸਾਲ ਫਿਰ ਉਹਨਾਂ ਨੇ ਮਾਫੀ ਮੰਗਣ ਤੋਂ ਬਾਅਦ ਇਹ ਕੰਮ ਕੁ ਦੁਹਰਾਇਆ ਮਹਾਰਾਜ ਜੀ ਹੁਣ ਫਿਰ ਮੈਨੂੰ ਕੱਲ ਕਮੇਟੀਆਂ ਦੇ ਫੋਨ ਆ ਕੇ ਮੈਨੂੰ ਕਿਹਾ ਗਿਆ ਵੀ ਭਾਈ ਸਾਹਿਬ ਜੀ ਤੁਸੀਂ ਚੁੱਪ ਹੋ ਜਾਓ ਇਸ ਮਸਲੇ ਨੂੰ ਚੁੱਪ ਕਰ ਦਿਓ ਵੀ ਇਸ ਮਸਲੇ ਨੂੰ ਗਰਮ ਨਾ ਕਰੋ ਵੀ ਭਾਈ ਜਾਰਾ ਖਤਮ ਹੁੰਦਾ ਤੇ ਮੈਂ ਉਹਨਾਂ ਨੂੰ ਵੀ ਇਹ ਕਿਹਾ ਵੀ ਮੈਂ ਕਿਹਾ ਵੀ ਅਸੀਂ ਗੁਰੂ ਖਾਨ ਸਾਹਿਬ ਦੇ ਸਤਕਾਰ ਲਈ ਅਵਾਜ਼ ਉਠਾਉਂਦੇ ਰਾਵਾਂਗੇ ਤੇ ਅਸੀਂ ਅਰ ਸਿੰਘ ਸਾਹਿਬਾਂ ਕੋਲ ਅਸੀਂ ਪਹੁੰਚੇ ਜਿਨ੍ਹਾਂ ਦੇ ਸਾਨੂੰ ਪੀਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਨੂੰ ਉੱਤੇ ਜ ਨਾਲ 27 ਅਪ੍ਰੈਲ ਦਿਨ ਐਤਵਾਰ ਨੂੰ ਪਾਣੀਪੱਤ ਦੇ ਵਿੱਚ ਇੱਕ ਵੱਡੇ ਇਕੱਠ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਸਾਡੀ ਸਾਰੀ ਸੰਗਤ ਵੱਲੋਂ ਤੇ ਅਸੀਂ ਸਾਰੀ ਸੰਗਤਾਂ ਨੂੰ ਅਪੀਲ ਕਰਾਂਗੇ ਵੀ ਬਣਦੀ ਕਾਰਵਾਈ ਉਹਨਾਂ ਤੇ ਜਲਦ ਤੋਂ ਜਲਦ ਕੀਤੀ ਜਾਵੇ ਕਾਰਵਾਈ ਕੀ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਵੀ ਜੋ ਮਹਾਰਾਜ ਦੇ ਸਰੂਪ ਉੱਤੇ ਬੈਠੇ ਆ ਬਿਰਾਜਮਾਨ ਆ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਬਿਰਾਜਮਾਨ ਕੀਤਾ ਜਾਵੇ ਆਹ ਲੋਕ ਨੇ ਜਿਹੜਾ ਇਹ ਮਾਹੌਲ ਖਰਾਬ ਕਰਦੇ ਨੇ ਇਹ ਮਨਮੁਖ ਕਹ ਲੋ ਲੋਕ ਨੇ ਜਿਹੜੇ ਮर्याਦਾ ਨੂੰ ਸਮਝਦੇ ਨਹੀਂ ਜਿਹੜੇ ਅਮਰਤਾਰੀ ਨਹੀਂ ਜਿਹੜਾ ਅਮਰਤਾਰੀ ਹੋਏਗਾ ਉਹ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਐਦਾਂ ਦਾ ਕੰਮ ਜਿਹੜੇ ਪ੍ਰਬੰਧਕ ਕਮੇਟੀ ਜਿਹੜੇ ਅਮਰਤਾਰੀ ਨਹੀਂ ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ ਉਹ ਇਹੋ ਜੇ ਕੰਮ ਮਾਰਾ ਦੀ ਹਜੂਰੀ ਦੇ ਵਿੱਚ ਆਉਂਦੇ ਆ ਕਾਫੀ ਟਾਈਮ ਤੋਂ ਤੇ ਇੰਨੇ ਟਾਈਮ ਤੋਂ ਪਹਿਲਾਂ ਕੋਈ ਮੰਗ ਪੱਤਰ ਦਿੱਤਾ ਹੋਵੇ ਹਾਂਜੀ ਹਾਂਜੀ ਅਸੀਂ ਗਿਆਨੀ ਗੁਰਬਚਨ ਸਿੰਘ ਦੇ ਟਾਈਮ ਵੀ ਇੱਥੇ ਮੰਗ ਪੱਤਰ ਦੇ ਕੇ ਜਾ ਚੁੱਕੇ ਹਾਂ ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਪਰ ਉਸ ਤੋਂ ਬਾਅਦ ਅਸੀਂ ਆਵਾਜ਼ ਵੀ ਠਾਣਦੇ ਰਹੇ ਆ ਮੀਡੀਆ ਰਾਈ ਵੀ ਮਹਾਰਾਜ ਦੇ ਸਰੂਪ ਵੀ ਬੜੀ ਜਗ੍ਹਾ ਤੋਂ ਇਹ ਸੇਵਾ ਸੰਭਾਲ ਕੀਤੀ ਹੈ ਹਾਂਜੀ ਸਾਡੇ ਨਾਲ ਰਵਿੰਦਰ ਸਿੰਘ ਦੀ ਸਤਕਾਰ ਕਮੇਟੀ ਦੇ ਮੈਂਬਰ ਪਰ ਫਿਰ ਵੀ ਸਾਡੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿੱਥੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਸ ਰਵਿੰਦਰ ਸਿੰਘ ਖਾਲਸਾ ਸਤਕਾਰ ਕਮੇਟੀ ਪੰਜਾਬ ਅੱਜ ਅਸੀਂ ਇੱਥੇ ਆਇਆ ਜਥੇਦਾਰ ਸਾਹਿਬ ਕੋ ਆਪਣਾ ਮੰਗ ਪੱਤਰ ਲੈ ਕੇ ਸਾਡੇ ਮਨ ਦੇ ਵਿੱਚ ਬਹੁਤ ਹੀ ਰੋਸ ਆ ਪਾਣੀਪੜ ਦੀ ਸੰਗਤ ਨੂੰ ਬਹੁਤ ਜ਼ਿਆਦਾ ਭਰੋਸਾ ਆ ਕਿ ਸਾਡੀ ਆਵਾਜ਼ ਸੁਣੀ ਜਾਏਗੀ ਸੋ ਜਥੇਦਾਰ ਨੇ ਸਾਡੇ ਨਾਲ ਗੱਲ ਕੀਤੀ ਫੋਨ ਤੇ ਕਿ ਅਸੀਂ ਜੋ ਮੰਗੀ ਕਾਰਵਾਈ ਪੂਰਾ ਐਕਸ਼ਨ ਲਵਾਂਗੇ ਕਿ ਭਰੋਸਾ ਦਿੱਤਾ ਆ ਅੱਜ ਤੱਕਣ ਜੋ ਸਾਨੂੰ ਭਰੋਸੇ ਦਿੱਤੇ ਗਏ ਆ ਆ ਗੀ ਵੀ ਸਾਰਿਆਂ ਨੂੰ ਪਤਾ ਹੀ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਮਾਰੇ ਦੀਆਂ ਪੰਜਾਬ ਦੀਆਂ ਕਿੰਨੀਆਂ ਬੇਦੀਆਂ ਹੋ ਚੁੱਕੀਆਂ ਕਿੰਨਾ ਕੁਝ ਹੋ ਚੁੱਕਾ ਕਿਸੇ ਜਥੇਦਾਰ ਦਾ ਨਾਮ ਬਿਆਨ ਆਇਆ ਜੇ ਤੇ ਨਾ ਕਿਸੇ ਨੇ ਕੋਈ ਐਕਸ਼ਨ ਲਿਆ ਜੇ ਪਰ ਫਿਰ ਵੀ ਅਸੀਂ ਆਪਣੇ ਮਨ ਚ ਰੋਸ ਲੈ ਕੇ ਆਪਣਾ ਇਥੇ ਰੋਸ ਪ੍ਰਗਟ ਕਰਨ ਆਇਆ ਪਾਣੀ ਪਾਦੇ ਵਿੱਚ ਗੁਰੂ ਘਰ ਨੂੰ ਮੰਦਰਾਂ ਦੇ ਵਿੱਚ ਬਣਾਇਆ ਜਾ ਰਿਹਾ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਮਾਰੇ ਦੇ ਨਾਲ ਗੀਤਾ ਦਾ ਪ੍ਰਕਾਰ ਕੀਤਾ ਜਾ ਰਿਹਾ ਆ ਨਾ ਉੱਥੇ ਕੋਈ ਸਹੀ ਧਾਰੀ ਸਿੱਖੇਗਾ ਨਾ ਕੋਈ ਗੱਲ ਕਰ ਰਿਹਾ ਉੱਥੇ ਨਾ ਕੋਈ ਨਿਸ਼ਾਨ ਸਾਹਿਬ ਹੈ ਨਾ ਕੋਈ ਉੱਥੇ ਮੌਜੂਦਾ ਕਮੇਟੀ ਹੈ ਔਰ ਜਿਹੜੀ ਕਮੇਟੀ ਬਣੀ ਹੈ ਉਹ ਸਾਰੀ ਮੋਨਿਆਂ ਦੀ ਕਮੇਟੀ ਹੈ ਜੀ ਕਿਸੇ ਨੇ ਉਹਦੇ ਵਿੱਚ ਅੰਮ੍ਰਿਤਧਾਰੀ ਨਹੀਂ ਹੈ ਜੀ ਬਿਲਕੁਲ ਹੀ ਮਾਰਾਈ ਦਾ ਕਿ ਕਹਿੰਦੇ ਤੁਸੀਂ ਬਹੁਤ ਜ਼ਿਆਦਾ ਉੱਥੇ ਬੇਰਵੀ ਕੀਤੀ ਜਾ ਰਹੀ ਹੈ ਜੇ ਕੋਈ ਸਿੱਖ ਬੋਲਦਾ ਆ ਕਿ ਇਹਨੂੰ ਡਰਾ ਆਤਮਕਾਇਆ ਜਾ ਰਿਹਾ ਆ ਉਸ ਸੰਬੰਧ ਵਿੱਚ ਅਸੀਂ ਪੂਰੀਆਂ ਉਥੋਂ ਦੀਆਂ ਵੀਡੀਓਗ੍ਰਾਫੀ ਕਰਕੇ ਫੋਟੋਆਂ ਕਰਕੇ ਜਥੇਦਾਰ ਸਾਹਿਬ ਨੂੰ ਦਿੱਤੀਆਂ ਤੇ ਪ੍ਰੈਸ ਰਾਈ ਸਾਰੀ ਸੰਗਤ ਨੂੰ ਹੀ ਦੱਸਣਾ ਚਾਹੁੰਦੇ ਆ ਕਿ ਤੁਸੀਂ ਵੀ ਆਪਣਾ ਸਹਯੋਗ ਪਾਓ ਜੇ ਤੁਹਾਡੇ ਆਲੇ ਦੁਆਲੇ ਮੰਦਰਾਂ ਵਿੱਚ ਜਾਂ ਗੁਰੂ ਘਰਾਂ ਵਿੱਚ ਜਿੱਥੇ ਵੀ ਮਹਾਰਾਜ ਦਾ ਪ੍ਰਕਾਸ਼ ਪਿਆ ਉਹਦੀ ਸਾਂਭ ਸੰਭਾਲ ਨਹੀਂ ਹੁੰਦੀ ਤੇ ਉਹਦੇ ਦੇ ਨਿਗਰਾਨੀ ਕੀਤੀ ਜਾਵੇ ਤੇ ਮੇਰੇ ਨਾਲ ਮੇਰਾ ਵੀਰ ਪਾਣੀਪਤ ਤੋਂ ਆਏ ਜੀ ਇਹ ਗਰੰਥੀ ਸਿੰਘ ਹੈ ਇਹਨਾਂ ਨੂੰ ਉੱਥੋਂ ਦੀ ਕਮੇਟੀ ਨੇ ਬਹੁਤ ਹੀ ਜ਼ਿਆਦਾ ਦਬਾਅ ਪਾਇਆ ਕਿ ਤੁਸੀਂ ਵੀਡੀਓ ਵਾਇਰਲ ਨਾ ਕਰੋ ਅਸੀਂ ਤਾਂ ਇਦਾਂ ਕਰਾਂਗੇ ਦਾਸ ਪਹਿਲੇ ਵੀ ਦੋ ਵਾਰੀ ਜਾ ਕੇ ਕਮੇਟੀ ਨਾਲ ਗੱਲ ਕਰਕੇ ਆਇਆ ਕਮੇਟੀ ਨੇ ਮਾਫੀ ਮੰਗ ਕੇ ਮਸਲਾ ਠੰਡਾ ਕਰਤਾ ਹਰ ਸਾਲ ਦੀ ਸਾਲਾ ਮਹਾਰਾਜ ਦੇ ਬਰਾਬਰ ਪਲੰਘ ਢਾ ਕੇ ਕੋਈ ਪਖੰਡੀ ਉਥੇ ਮੱਥੇ ਟਿਕਾਂਦਾ ਆ ਕਦੀ ਉਹ ਨਾਚ ਗਾਣੇ ਕਰਾਉਂਦੇ ਆ ਕਦੀ ਉਹ ਗੀਤਾ ਦਾ ਪਾਠ ਕਰਾਉਂਦੇ ਆ ਜੀ ਸਾਡੇ ਮਨ 'ਚ ਬੜਾ ਰੋਸ ਆ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਇਹ 3 ਸਾਲ ਤੋਂ ਹੋ ਗਿਆ ਜੀ ਲਗਾਤਾਰ ਉਹਨਾਂ ਨੂੰ ਹਰ ਸਾਲ ਕੋਈ ਆਪਣਾ ਕਰਾਉਂਦੇ ਆ ਪ੍ਰੋਗਰਾਮ ਉਹਦੇ ਵਿੱਚ ਮਾਰੇ ਦਾ ਪ੍ਰਕਾਸ਼ ਕਰਕੇ ਨਾਲ ਹੀ ਇੱਕ ਪਖੰਡੀ ਦਾ ਪਲੰਘ ਢਾਗੇ ਮੱਥੇ ਟਿਕਾਏ ਜਾਂਦੇ ਆ ਤੇ ਭੰਗੜੇ ਪਾਏ ਜਾਂਦੇ ਆ ਉਹ ਤੁਹਾਨੂੰ ਮੈਂ ਵੀਡੀਓ ਸਾਰੀਆਂ ਸੈਂਡ ਕਰ ਦਿੰਨਾ 3 ਸਾਲ ਤੋਂ ਹੋ ਰਿਹਾ ਪਿੰਡ ਉਹ ਤੁਸੀਂ ਉੱਥੇ ਗਿਆ ਇੱਥੇ ਪਹਿਲਾਂ ਕੋਈ ਮੰਗ ਪੱਤਰ ਦਿੱਤਾ ਵੀ ਆ ਅਸੀਂ ਭਾਈ ਸਾਹਿਬ ਬੜੇ ਮੰਗ ਪੱਤਰ ਦਿੱਤੇ ਕੋਈ ਸੁਣਵਾਈ ਨਹੀਂ ਹੋਈ ਉਲਟਾ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਇਸ ਮਸਲੇ ਨੂੰ ਠੰਡ ਕਰੋ ਆਪਸੀ ਭਾਈਚਾਰਾ ਬਣਾ ਕੇ ਰੱਖੋ ਅੱਜ ਤੁਸੀਂ ਮੰਗ ਪੱਤਰ ਦਿੱਤਾ ਵਾ ਤੇ ਕੀ ਆਸੋ ਅਸੀਂ ਦਿੱਤਾ ਗਿਆ ਸਾਨੂੰ ਦੇਖੋ ਜੀ ਉਹਨਾਂ ਨੇ ਪੀਐਨਆ ਹੀ ਭਰੋਸਾ ਦਿੱਤਾ ਹੈ ਕਿ ਜਹੇਦਾਰ 5 ਫਰੀਦ ਨੂੰ ਆਏਗਾ ਤੁਹਾਡੀਆਂ ਮੰਗਾਂ ਜਾਇਜ਼ ਆ ਜੀ ਜੋ ਅਸੀਂ ਦੇਖਿਆ ਆ ਬਹੁਤ ਹੀ ਗਲਤ ਹੋ ਰਿਹਾ ਆ ਤੇ ਅਸੀਂ ਤੁਹਾਨੂੰ ਪੰਜ ਤਰੀਕ ਨੂੰ ਦੁਬਾਰਾ ਸੱਦ ਕੇ ਇਸ ਚੀਜ਼ ਦੇ ਉੱਪਰ ਐਕਸ਼ਨ ਲਵਾਂਗੇ ਠੀਕ ਹੈ